ਦੇਖੋ, ਵੈਸੇ ਤਾਂ ਸਰਕਾਰ ਦੀ ਮਰਜ਼ੀ ਹੈ, ਜੋ ਮਰਜ਼ੀ ਕਰੇ। ਅੱਜ ਇੱਕ ਪਾਸੇ ਸ਼ਹੀਦੀ ਪੰਦਰਵਾੜਾ ਚੱਲ ਰਿਹਾ, ਦੂਜੇ ਪਾਸੇ ਗੁਰੂ ਤੇਗ ਬਹਾਦਰ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਸਾਰਾ ਜਗਤ ਜਿਹੜਾ ਉਹ ਨਤਮਸਤਕ ਹੈ ਕਿ ਜਿਨ੍ਹਾਂ ਨੇ ਧਰਮ ਦੀ ਆਜ਼ਾਦੀ ਵਾਸਤੇ ਏਡਾ ਵੱਡਾ ਬਲੀਦਾਨ ਜਿਹੜਾ ਚਾਂਦਨੀ ਚੌਂਕ ਹੈ ਦਿੱਲੀ ਦੇ ਵਿੱਚ ਜਾ ਕੇ ਉੱਥੇ ਇਹੋ ਜਿਹੀ ਸ਼ਹਾਦਤ ਦਿੱਤੀ ਜਿਹਦਾ ਦੁਨੀਆ ਦੇ ਵਿੱਚ ਅੱਜ ਵੀ ਕੋਈ ਜਿਹੜਾ ਉਦਾਹਰਣ ਉਸ ਤਰ੍ਹਾਂ ਦੀ ਨਹੀਂ ਮਿਲਦੀ। ਭਾਈ ਸਤੀਦਾਸ ਜੀ ਸ਼ਹੀਦ ਹੋਏ, ਭਾਈ ਮਤੀਦਾਸ ਜੀ ਸ਼ਹੀਦ ਹੋਏ, ਭਾਈ ਦਿਆਲਾ ਜੀ ਸ਼ਹੀਦ ਹੋਏ ਅੱਜ ਦੇ ਦਿਨ। ਤੇ ਅਫਸੋਸ ਹੁੰਦਾ ਵੀ ਦਿੱਲੀ ਦਾ ਮੁੱਖ ਮੰਤਰੀ ਉਸ ਦਿੱਲੀ ਸ਼ਹਿਰ ਜਿੱਥੇ ਉਹ ਸਾਰੇ ਇਤਿਹਾਸਕ ਸਥਾਨ ਨੇ, ਉਹ ਸ਼ਹਾਦਤਾਂ ਹੋਈਆਂ, ਅੱਜ ਉੱਥੇ ਸਮਾਗਮਾਂ ਦੇ ਵਿੱਚ ਸ਼ਾਮਲ ਹੋਣ ਦੀ ਬਜਾਏ ਇੱਥੇ ਉਦਘਾਟਨਾਂ ਦੇ ਸਮਾਗਮਾਂ ਨੂੰ ਪਹਿਲ ਦੇ ਰਹੇ। ਔਰ ਸਾਡੀ ਸਰਕਾਰ ਜਿਹਨੂੰ ਇਹਨਾਂ ਸਮਾਗਮਾਂ ਦੇ ਵਿੱਚ ਸ਼ਰਧਾ ਦੇ ਨਾਲ ਸ਼ਾਮਲ ਹੋਣਾ ਚਾਹੀਦਾ, ਉਹ ਵੀ ਆਪਣੀਆਂ ਰੈਲੀਆਂ ਜਿਹੜੀਆਂ ਜੇਤੂ ਮੂਡ ਦੇ ਵਿੱਚ ਹੋ ਕੇ ਉਹ ਰੈਲੀਆਂ ਕਰ। ਇਸ ਕਰਕੇ ਇਹ ਤਾਂ ਉਹਨਾਂ ਦੀ ਮਰਜ਼ੀ ਹੈ, ਕਿਉਂਕਿ ਜਦੋਂ ਸੱਤਾ ਹੁੰਦੀ ਹੈ ਕਈ ਵਾਰੀ ਸੱਤਾ ਦੇ ਵਿੱਚ ਇਹ ਚੀਜ਼ਾਂ ਨਜ਼ਰ ਨਹੀਂ ਹੁੰਦੀਆਂ। ਲੇਕਿਨ ਅੱਜ ਇਹਨਾਂ ਸਥਾਨਾਂ ਦੇ ਉੱਤੇ ਝੁਕਣ ਦਾ, ਨਤਮਸਤਕ ਹੋਣ ਦਾ ਮੌਕਾ ਸੀ। ਇਸ ਕਰਕੇ ਦਿੱਲੀ ਦਾ ਮੁੱਖ ਮੰਤਰੀ ਵੀ ਇੱਥੇ ਆ ਕੇ ਉਦਘਾਟਨ ਕਰਦਾ ਫਿਰਦਾ, ਪੰਜਾਬ ਦਾ ਵੀ। ਉਹ ਪੰਜਾਬ ਦੇ ਇਤਿਹਾਸ ਨੂੰ ਭੁੱਲੀ ਬੈਠੇ ਆ, ਉਹ ਦਿੱਲੀ ਦੇ ਇਤਿਹਾਸ ਨੂੰ ਭੁੱਲੀ ਬੈਠੇ ਆ। ਇਸ ਕਰਕੇ ਮੈਂ ਦੋਨਾਂ ਨੂੰ ਬੇਨਤੀ ਕਰਦਾ ਕਿ ਇਹ ਜਿਹੜੇ ਦਿਨ ਨੇ ਇਹਨਾਂ ਦੀ ਬੜੀ ਵੱਡੀ ਅਹਿਮੀਅਤ ਹੈ। ਸਰਕਾਰੀ ਰੈਲੀਆਂ ਕਰਨ ਦੇ ਬੜੇ ਮੌਕੇ ਹੁੰਦੇ ਆ, ਪਰ ਘੱਟੋ ਘੱਟ ਇਹਨਾਂ ਦਿਨਾਂ ਦੇ ਉੱਤੇ ਜਿਹੜਾ ਸੀਸ ਨਿਵਾ ਕੇ ਤੇ ਉਹਨਾਂ ਨੂੰ ਵੀ ਗੁਰੂ ਦੀ ਜਿਹੜੀ ਹੈਗੀ ਆ ਉਹ ਬਖਸ਼ਿਸ਼ ਪ੍ਰਾਪਤ ਕਰਨੀ ਚਾਹੀਦੀ ਆ। ਮੈਂ ਤਾਂ ਸੁਝਾਅ ਹੀ ਦੇ ਸਕਦਾ, ਬਾਕੀ ਉਹਨਾਂ ਦੀ ਮਰਜ਼ੀ।